ਸਾਬਕਾ ਬੀਜੇਪੀ ਵਿਧਾਇਕ ਫਿਰੋਜ਼ਪੁਰ ਸੁਖਪਾਲ ਸਿੰਘ ਨੰਨੂ ਹੋਏ ਅਕਾਲੀ ਦਲ ਵਿੱਚ ਸ਼ਾਮਲ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਸੁਖਪਾਲ ਸਿੰਘ ਨੰਨੂ ਸੁਖਬੀਰ ਸਿੰਘ ਬਾਦਲ ਦੀ ਮੌਜੂਦਗੀ ਵਿੱਚ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਅੱਜ ਉਹਨਾਂ ਦਾ ਆਪਣੇ ਘਰ ਫਿਰੋਜ਼ਪੁਰ ਆਉਣ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਜ਼ਿਕਰ ਖਾਸ ਹੈ ਕਿ ਸੁਖਪਾਲ ਸਿੰਘ ਨੰਨੂ ਪਹਿਲਾਂ ਬੀਜੇਪੀ ਤੋਂ ਦੋ ਵਾਰ ਫਿਰੋਜ਼ਪੁਰ ਤੋਂ ਵਿਧਾਇਕ ਰਹਿ ਚੁੱਕੇ ਨੇ ਅਤੇ ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਅਤੇ ਹੁਣ ਉਹਨਾਂ ਨੇ ਬੀਤੇ ਦਿਨੀ ਤਰਨਤਾਰਨ ਵਿੱਚ ਸੁਖਬੀਰ ਸਿੰਘ ਬਾਦਲ ਦੀ ਮੌਜੂਦਗੀ ਵਿੱਚ ਅਕਾਲੀ ਦਲ ਪਾਰਟੀ ਜੁਆਇਨ ਕੀਤੀ ਹੈ। ਆਓ ਆਪਾਂ ਜੁੜਦੇ ਹਾਂ ਸੁਖਪਾਲ ਸਿੰਘ ਨੰਨੂ ਦੇ ਨਾਲ ਤੇ ਜਾਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Ukaab Tv ਫਿਰੋਜ਼ਪੁਰ। ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਸੁਖਪਾਲ ਸਿੰਘ ਨੰਨੂ, ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸੀ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਕਿਨਾਰਾ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਆ। ਬੀਤੇ ਦਿਨਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ ਸੁਖਪਾਲ ਸਿੰਘ ਜੀ ਨੰਨੂ ਦੇ ਨਾਲ, ਕੀ ਕਾਰਨ ਰਹੇ ਉਹਨਾਂ ਦਾ ਇਸ ਪਾਰਟੀ ਨੂੰ ਛੱਡ ਕੇ, ਮੌਜੂਦਾ ਸਰਕਾਰ ਦੀ ਪਾਰਟੀ ਨੂੰ ਛੱਡ ਕੇ ਆਪਣੇ ਹਜ਼ਾਰਾਂ ਸਮਰਥਕਾਂ ਦੇ ਨਾਲ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣਾ। ਤੁਸੀਂ ਬਣੇ ਰਹੋ ਮੇਰੇ ਨਾਲ। ਅੱਜ ਆਪਾਂ ਪਹੁੰਚੇ ਹਾਂ ਸਰਦਾਰ ਸੁਖਪਾਲ ਸਿੰਘ ਨੰਨੂ ਦੇ ਕੋਲ, ਜਿਹੜੇ ਕਿ ਮੌਜੂਦਾ ਸਰਕਾਰ ਨੂੰ ਕਿਨਾਰਾ ਕਰਕੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਆਪਣੇ ਹਜ਼ਾਰਾਂ ਸਮਰਥਕਾਂ ਦੇ ਨਾਲ। ਜਾਣਦੇ ਹਾਂ, ਗੱਲਬਾਤ ਕਰਦੇ ਹਾਂ ਕੀ ਕੀ ਕਾਰਨ ਰਹੇ। ਮੌਜੂਦਾ ਸਰਕਾਰ ਨੂੰ ਛੱਡ ਕੇ ਜਾਣਾ ਵੱਡਾ ਇੱਕ ਚੈਲੰਜ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਤੁਹਾਡੇ ਸਰੋਤਿਆਂ ਦੇ ਨਾਲ ਤੁਹਾਡੇ ਚੈਨਲ ਰਾਹੀਂ ਰੂਬਰੂ ਹੋ ਸਕਾਂ।
ਸਰ, ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣਾ ਇੱਕ ਐਡੇ ਹਜ਼ਾਰਾਂ ਸਮਰਥਕਾਂ ਨੂੰ ਲੈ ਕੇ, ਕੀ ਕਾਰਨ ਰਹੇ ਸਰ?
ਇੱਦਾਂ ਜੀ ਕਿ ਮੈਂ 2002 ਤੋਂ ਲੈ ਕੇ ਇਲੈਕਸ਼ਨ ਸ਼ੁਰੂ ਕੀਤੀ ਲੜਨੀ ਔਰ 2007 ਵਿੱਚ ਮੈਂ ਐਮਐਲਏ ਬਣਿਆ ਸਰਕਾਰ ਦੇ ਵਿੱਚ ਔਰ ਸੀਪੀਐਸ ਬਣਾਇਆ ਮੈਨੂੰ ਪਾਰਟੀ ਨੇ। ਉਸ ਵੇਲੇ ਅਕਾਲੀ ਭਾਜਪਾ ਦੀ ਸਰਕਾਰ ਸੀ ਔਰ ਮੇਰੇ ਇਲਾਕੇ ਦੀ ਜੋ ਡਿਵੈਲਪਮੈਂਟ ਸੀਗੀ ਬਹੁਤ, ਉਸ ਵੇਲੇ ਹਾਲਾਤ ਮਾੜੇ ਸੀ ਜਿਸ ਵੇਲੇ ਮੈਂ ਵਿਧਾਇਕ ਬਣਿਆ ਔਰ ਬਾਦਲ ਸਾਹਿਬ ਦੀ ਔਰ ਸੁਖਬੀਰ ਜੀ ਦੀ ਬਹੁਤ ਵੱਡੀ ਦੇਣ ਸੀ ਇਸ ਇਲਾਕੇ ਨੂੰ, ਕਿਉਂਕਿ ਇਸ ਇਲਾਕੇ ਦਾ ਜੋ ਪਿਆਰ ਸੀਗਾ, ਜੋ ਲੋਕਾਂ ਨੇ ਸੀਟ ਜਿਤਾ ਕੇ ਦਿੱਤੀ ਔਰ ਬਾਦਲ ਸਾਹਿਬ ਦਾ ਜੋ ਪ੍ਰੋਗਰਾਮ ਰਖਾਏ ਜਾਂਦੇ ਸੀਗੇ ਔਰ ਇਸ ਇਲਾਕੇ ਦੇ ਲੋਕਾਂ 'ਚ ਬਹੁਤ ਸਾਰਾ ਉਤਸ਼ਾਹ ਹੁੰਦਾ ਸੀਗਾ ਔਰ ਉਸ ਤੋਂ ਖੁਸ਼ ਹੋ ਕੇ ਹਮੇਸ਼ਾ ਬਾਦਲ ਸਾਹਿਬ ਨੇ ਜੋ ਵੀ ਇਲਾਕੇ ਦੀ ਡਿਵੈਲਪਮੈਂਟ ਲਈ ਅਸੀਂ ਮੰਗਿਆ ਔਰ ਉਹਨਾਂ ਨੇ ਕਦੀ ਨਾ ਨਹੀਂ ਕੀਤੀ। ਔਰ ਜਿੰਨੇ ਵੀ ਮੈਂ ਸੜਕਾਂ ਬਣਾ ਸਕਿਆ, ਮਿਨੀ ਸੈਕਟਰੀਏਟ, ਪੁਲ, ਬੱਸ ਸਟੈਂਡ ਔਰ ਪੁਲ ਬਣਿਆ ਸੀਗਾ ਜਿਹੜਾ ਪੱਟੀ ਨੂੰ, ਉਹ ਸਾਰੀ ਡਿਵੈਲਪਮੈਂਟ ਜਿਹੜੀ ਆ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਟਾਈਮ ਤੇ ਬਣੀ। ਔਰ ਸੁਖਬੀਰ ਜੀ ਨਾਲ ਮੇਰਾ ਨਿੱਜੀ ਪਿਆਰ ਸੀਗਾ ਕਿਉਂਕਿ ਇਸ ਇਲਾਕੇ ਚੋਂ ਐਮਪੀ ਵੀ ਰਹੇ ਔਰ ਸਾਡੇ ਇਸ ਇਲਾਕੇ ਦੀ 52,000 ਦੀ ਲੀਡ ਅਸੀਂ ਦੇ ਕੇ ਇਲਾਕੇ ਦੇ ਲੋਕਾਂ ਨੂੰ ਭੇਜਿਆ ਸੀ। ਔਰ ਮੈਂ ਅੱਜ ਸਮਝਦਾ ਕਿ ਚਾਹੇ ਮੈਂ ਉਸ ਵੇਲੇ ਭਾਜਪਾ ਵਿੱਚ ਸੀਗਾ, ਪਰ ਜਿੰਨਾ ਵੀ ਡਿਵੈਲਪਮੈਂਟ ਦਾ ਕੰਮ ਹੋਇਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਵੱਡੇ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਸੀ, ਜਿਸ ਕਰਕੇ ਡਿਵੈਲਪਮੈਂਟ ਹੋ ਸਕੀ। ਔਰ ਜੋ ਪਿੱਛੇ ਮੈਂ ਜਾਣ ਦਾ ਕਾਰਨ ਸੀ, ਕਿਉਂਕਿ ਮੇਰੀ ਜੋ ਆਪਣੀ ਸੈਂਟਰ ਦੀ ਪਾਰਟੀ, ਜਿਸ ਨਾਲ ਮੇਰੇ ਪਿਤਾ ਜੀ ਸ਼ੁਰੂ ਤੋਂ ਜੁੜੇ ਹੋਏ ਸੀਗੇ, ਉਸ ਵੇਲੇ ਕਮਲ ਸ਼ਰਮਾ ਜੀ ਪ੍ਰਧਾਨ ਬਣ ਗਏ ਔਰ ਸਾਡੇ ਇਸ ਇਲਾਕੇ ਦੇ ਨਾਲ ਜੋ ਹੈ ਉਹ ਗਲਤ ਸਲੂਕ ਹੋਣੇ, ਡਿਵੈਲਪਮੈਂਟ ਨੂੰ ਕੰਮ ਰੋਕਣਾ, ਡਿਵੈਲਪਮੈਂਟ ਦੇ ਕੰਮ 'ਚ ਅੜਚਨਾਂ ਪਾਉਣਾ ਔਰ ਉਸ ਕਰਕੇ ਕਿਉਂਕਿ ਪਾਰਟੀ ਜਾ ਕੇ ਅਸੀਂ ਬੋਲ ਨਹੀਂ ਸਕਦੇ ਸੀਗੇ, ਪਰ ਨੁਕਸਾਨ ਉਹਦਾ ਵਰਕਰਾਂ ਦਾ, ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਸ ਕਰਕੇ ਮੈਨੂੰ ਉਸ ਵੇਲੇ ਪਾਰਟੀ ਛੱਡਣੀ ਪਈ ਔਰ ਆਪ ਵਿੱਚ ਆਉਣਾ ਪਿਆ। ਪਰ ਮੈਂ ਜੋ ਸੋਚਦਾ ਮਹਿਸੂਸ ਕੀਤਾ ਆਪ ਵਿੱਚ ਜਾ ਕੇ ਵੀ ਕਿ ਜੋ ਖੇਤਰੀਆ ਪਾਰਟੀਆਂ ਕੰਮ ਕਰ, ਸੈਂਟਰ 'ਚ ਪੁੱਛਣ ਦੀ ਲੋੜ ਨਹੀਂ ਹੁੰਦੀ। ਔਰ ਇਸ ਪਾਰਟੀ ਦੇ ਹਾਲਾਤ ਵੀ ਉਹੀ ਸੀਗੇ ਕਿ ਕੋਈ ਵੀ ਕੰਮ ਕਰਨਾ ਜਾਂ ਕਿਸੇ ਨੂੰ ਮਿਲਣਾ, ਪਹਿਲਾਂ ਦਿੱਲੀ ਦੀ ਲੀਡਰਸ਼ਿਪ ਨੂੰ ਪੁੱਛਣਾ ਪੈਂਦਾ ਸੀਗਾ, ਫਿਰ ਤੁਸੀਂ ਕੋਈ ਕੰਮ ਕਰਵਾ ਸਕਦੇ ਆ। ਇਸ ਕਰਕੇ ਨਾ ਹੀ ਉਹ ਐਮਐਲਏ ਕੰਮ ਕਰਾ ਪਾ ਰਿਹਾ, ਨਾ ਹੀ ਮੰਤਰੀ ਕੰਮ ਕਰਾ ਪਾ ਰਿਹਾ ਕਿਉਂਕਿ ਉਹਨਾਂ ਉੱਪਰ ਬੈਠੇ ਆ। ਔਰ ਇਸ ਕਰਕੇ ਮੈਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਨੂੰ ਦੇਖਦੇ ਹੋਏ ਕਿ ਸੁਖਬੀਰ ਸਿੰਘ ਬਾਦਲ ਲੋਕਲ ਹੈ, ਜਦੋਂ ਮਰਜ਼ੀ ਜਾ ਕੇ ਬਾਦਲ ਤੋਂ ਫੜ ਸਕਦੇ ਆ, ਜੋ ਮਰਜ਼ੀ ਇਲਾਕੇ 'ਚ ਘਰ ਬੁਲਾ ਸਕਦੇ ਆ। ਇਸ ਕਰਕੇ ਇਸ ਪਾਰਟੀ ਦੀ ਬਾਂਹ ਤਾਂ ਫੜੀ ਹੈ ਕਿ ਇਸ ਇਲਾਕੇ ਦੀ ਡਿਵੈਲਪਮੈਂਟ ਮੈਂ ਕਰਵਾ ਸਕਾਂ।
ਤੁਹਾਡੇ ਨਾਲ ਹਜ਼ਾਰਾਂ ਸਮਰਥਕ ਜੁੜੇ ਹੋਏ ਨੇ, ਕੀ ਉਹ ਤੁਹਾਡੇ ਇਸ ਫੈਸਲੇ ਤੋਂ ਰਾਜੀ ਹੋਏ ਨੇ? ਕਿਹੋ ਜਿਹਾ ਰਿਸਪੌਂਸ ਦੇਖਣ ਨੂੰ ਮਿਲਿਆ ਉਹਨਾਂ ਨੂੰ?
ਅਸਲ ਜੀ ਮੈਂ ਅੱਜ ਜੋ ਫੈਸਲਾ ਲਿਆ ਹੈ, ਜੋ ਅੱਜ ਫੈਸਲਾ ਲਿਆ ਉਹ ਲੋਕਾਂ ਦਾ ਫੈਸਲਾ, ਮੇਰਾ ਫੈਸਲਾ ਨਹੀਂ ਹੈ। ਅਗਰ ਸਰਪੰਚ ਜਿੱਤਦਾ, ਦੂਜੀ ਵਾਰੀ ਸਰਪੰਚ ਨਾ ਬਣੇ, ਲੋਕ ਉਹਨੂੰ ਭੁੱਲ ਜਾਂਦੇ ਆ। ਪਰ ਮੈਂ ਖੁਸ਼ਕਿਸਮਤ ਹਾਂ ਕਿ 15-20 ਸਾਲ ਸਿਆਸਤ ਚੋਂ ਬਾਹਰ, ਪਾਵਰ 'ਚ ਨਾ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਜੋ ਪਿਆਰ ਹੈ, ਲੋਕਾਂ ਦਾ ਜੋ ਮੇਰੇ ਨਾਲ ਵਿਹਾਰ ਹੈ, ਇਸ ਪਰਿਵਾਰ ਨਾਲ ਜੁੜੇ ਹੋਏ ਆ, ਉਹ ਲੋਕਾਂ ਨੇ ਮੈਨੂੰ ਅੱਜ ਕਹਿ ਕਹਿ ਕੇ ਕਿ ਅਸੀਂ ਯਾਰ ਘਰੇ ਬੈਠੇ ਹਾਂ, ਅਸੀਂ ਇੰਤਜ਼ਾਰ ਕਰ ਰਹੇ ਹਾਂ, ਉਹ ਲੋਕਾਂ ਦਾ ਪਿਆਰ ਮੇਰੇ ਕੋਲ ਦੇਖਿਆ ਨਹੀਂ ਗਿਆ ਔਰ ਮੈਂ ਉਸ ਪਿਆਰ ਦੇ ਮੋਹ ਦੇ ਚੱਕਰ ਦੇ ਵਿੱਚ ਅੱਜ ਦੁਬਾਰਾ ਇਹ ਸਟੈਪ ਚੱਕਿਆ ਕਿ ਮੈਂ ਜੋ ਲੋਕਾਂ ਨੇ ਕਿਹਾ, ਅੱਜ ਮੈਂ ਉਹ ਸਟੈਪ ਚੱਕਿਆ। ਔਰ ਮੈਂ ਵਾਅਦਾ ਕਰਦਾ ਸਾਰੇ ਵਰਕਰਾਂ ਨੂੰ ਕਿ ਜਿਸ ਤਰ੍ਹਾਂ ਅੱਗੇ ਕੰਮ ਕੀਤਾ ਸੀਗਾ, ਉਸ ਤੋਂ ਵੱਧ ਮਿਹਨਤ ਕਰਾਂਗੇ ਔਰ ਉਸ ਤੋਂ ਵੱਧ ਜੋ ਮਾਣ ਸਤਿਕਾਰ ਇਲਾਕੇ ਦੇ ਲੋਕਾਂ ਨੂੰ ਮਿਲੇਗਾ।
ਸਰ, ਕਿਹੋ ਜਿਹੀਆਂ ਜ਼ਿੰਮੇਵਾਰੀਆਂ ਲਾਈਆਂ ਗਈਆਂ ਮੌਜੂਦਾ ਪਾਰਟੀ ਵੱਲੋਂ ਤੁਹਾਡੀਆਂ?
ਹਾਲੇ ਤਾਂ ਇਲੈਕਸ਼ਨ ਚੱਲ ਰਹੀ ਹੈ ਜੀ ਤਰਨਤਾਰਨ ਦੀ, ਉੱਥੇ ਡਿਊਟੀਆਂ ਲੱਗੀਆਂ। ਉਸ ਤੋਂ ਬਾਅਦ ਜੋ ਵੀ ਪਾਰਟੀ ਜ਼ਿੰਮੇਵਾਰੀ ਦੇਗੀ ਇਸ ਇਲਾਕੇ ਦੀ ਸਾਨੂੰ ਸੇਵਾ ਕਰਨ ਦੀ। ਔਰ ਸੇਖੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਬਹੁਤ ਵੱਡਾ ਰੋਲ ਨਿਭਾਇਆ, ਸੁਖਬੀਰ ਜੀ ਨੂੰ ਮੇਰੀ ਬਾਂਹ ਫੜਾਈ ਹੈ ਔਰ ਜ਼ਿੰਮੇਵਾਰੀ ਲਈ ਹੈ ਕਿ ਇਸ ਇਲਾਕੇ ਦੀ ਵਾਗਡੋਰ ਜਿਹੜੀ ਹੈ ਮੈਂ ਬਹੁਤ ਅੱਛੇ ਢੰਗ ਨਾਲ ਲੈ ਕੇ ਜਾਊਂਗਾ ਔਰ ਅਕਾਲੀ ਦਲ ਨੂੰ ਮੈਂ ਇੱਥੇ ਮਜ਼ਬੂਤ ਕਰੂੰਗਾ। ਔਰ ਮੈਂ ਵਾਅਦਾ ਵੀ ਕਰਦਾ ਵਰਕਰਾਂ ਵੱਲੋਂ ਕਿ ਪਾਰਟੀ ਦੀ ਅਸੀਂ ਕਦੇ ਪਿੱਠ ਲੱਗਣ ਨਹੀਂ ਦੇਵਾਂਗੇ ਔਰ ਜੋ ਉਮੀਦਾਂ ਸੇਖੋਂ ਸਾਹਿਬ ਨੇ ਜਾਂ ਪਾਰਟੀ ਮੇਰੇ ਤੋਂ ਰੱਖੀਆਂ, ਉਸ ਤੋਂ ਵੱਧ ਉਮੀਦਾਂ ਤੇ ਅਸੀਂ ਖਰੇ ਉਤਰਾਂਗੇ।